ਇਸ ਟਾਈਮ ਦੇ ਉੱਤੇ ਅਕਾਲੀ ਦਲ ਬਹੁਤ ਬੋਲ ਰਿਹਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਦੋਂ ਗੱਲ ਕਰਦੇ ਆ, ਸੁਖਬੀਰ ਸਿੰਘ ਚੁੱਪ ਬਾਦਲ ਦੀ ਚੁੱਪੀ ਨੂੰ ਕਿਵੇਂ ਵੇਖਦੇ ਆ? ਇਸ ਟਾਈਮ ਚੁੱਪ ਆ ਸੁਖਬੀਰ ਸਿੰਘ ਬਾਦਲ, ਕੋਈ
ਕਿਉਂ ਬੋਲੇ? ਬਾਅਦ ਚ ਫਿਰ ਸ਼ਤਰੰਜ ਦੇ ਵਿੱਚ ਜਿਹੜੇ ਨਾ ਥੱਲੇ ਪਿਆਦੇ ਮਰਨੇ ਹੁੰਦੇ, ਥੱਲੇ ਖਿਡਾਰੀ ਨਹੀਂ ਮਰਦੇ, ਪਿਆਦੇ ਮਾਰਨੇ ਹੁੰਦੇ ਆ। ਜੇ ਆਪ ਬੋਲ ਪਏ ਤੇ ਫਿਰ ਪੱਥਰ ਤੇ ਲੀਕ, ਫਿਰ ਤੇ ਤੁਸੀਂ ਘੁਮਾ ਘੁਮਾ ਕੇ ਵਰਤਣਾ। ਤੇ ਜੇ ਥੱਲੇ ਵਾਲੇ ਕਹਿਣਗੇ ਕੋਈ ਨਹੀਂ, ਕਹਿਣਾ ਮੂਰਖ ਹੈ, ਕਹਿਤੀ ਹੋਣੀ ਗੱਲ, ਕੋਈ ਮੈਂ ਸਮਝਾ ਲਾਂਗਾ ਇਹਨਾਂ ਨੂੰ।
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿਣਾ ਸਿੰਘ ਸਾਹਿਬਾਨਾਂ ਵੱਲੋਂ ਕਿ ਗਲਤੀਆਂ ਨਹੀਂ, ਤੁਸੀਂ ਗੁਨਾਹ ਕੀਤੇ ਆ ਤੇ ਸਿਰ ਮੱਥੇ ਪ੍ਰਵਾਨ ਕਰਨੇ ਸੁਖਬੀਰ ਸਿੰਘ ਬਾਦਲ ਨੂੰ। ਬਾਅਦ ਚ ਉਹਨਾਂ ਕਹਿਣਾ ਕਿ ਕੁਝ ਗੱਲਾਂ ਤੇ ਇਹ ਵੀ ਆ ਜਿਹੜੀਆਂ ਮੈਂ ਬਿਨਾਂ ਕੀਤੇ ਹੋਏ ਪ੍ਰਵਾਨ ਕਰ ਲਈਆਂ, ਬਾਹਰ ਜਾ ਕੇ ਕੀ ਕਿਹਾ ਗਿਆ ਸੀ ਇਹ ਸੁਖਬੀਰ ਸਿੰਘ ਬਾਦਲ ਜੀ।
ਦੇਖੋ, ਗੱਲ ਤੇ ਫਿਰ ਉਹੀ ਆ ਕਿ ਪਹਿਲੇ ਪਹਿਲਾ ਸ਼ੁਰੂਆਤ ਚ ਇੱਕ ਲਫ਼ਜ਼ ਕਹੇ ਸੀ ਕਿ ਇਹ ਸਵਾਲ ਕਰੋ ਕਿ ਕੀ ਇਹ ਵਾਕਿਆ ਹੀ ਅਕਾਲੀ ਹਨ, ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰੋ।
ਧੰਨਵਾਦ ਜੀ, ਤਾਂ ਜੁੜੇ ਰਵਾਂਗੇ।
ਅਕਾਲੀ ਨਹੀਂ ਹੋ, ਜੇ ਅਕਾਲ ਤਖਤ ਨੂੰ ਸਮਰਪਿਤ ਨਹੀਂ ਹੋ, ਜਨਮ ਜਾਤ ਤੇ ਨਹੀਂ, ਜੇ ਤੁਸੀਂ ਮਨ ਬਚਨ ਕਰਮ ਕਰਕੇ ਵੀ ਅਕਾਲੀ ਨਹੀਂ ਹੋ, ਜੇ ਤੁਸੀਂ ਕਹਿੰਦੇ ਹੋ ਐਨ ਕੇ ਸ਼ਰਮਾ ਅਕਾਲੀ ਦਲ ਦੀ ਚੋਣ ਟਿਕਟ ਤੇ ਚੋਣ ਲੜਿਆ ਆ, ਤੁਹਾਡੇ ਅੰਮ੍ਰਿਤਸਰ ਵਾਲੇ ਜੋਸ਼ੀ ਸਾਹਿਬ ਅਕਾਲੀ ਦਲ ਦੇ ਕਿਹੜੇ ਪੱਖੋਂ ਅਕਾਲੀ ਸਨ ਉਹ?